ਕਹਿੰਦੇ ਹਨ ਕਿ ਸੂਰਬੀਰ ਦੀਆਂ ਮਹਿਫਲਾਂ ਦੇ ਵਿੱਚ ਹਮੇਸ਼ਾ ਸੂਰਬੀਰ ਹੀ ਸੋਭਦੇ ਹਨ। ਅੱਜ ਦੇ ਟਾਈਮ ਦੀ ਗੱਲ ਕਰਦੇ ਹਾਂ ਤਾਂ ਭੰਗੜਾ, ਗਿੱਧਾ ਜੇਕਰ ਕਿਸੇ ਸਮਾਗਮ ਹੁੰਦਾ ਹੋਵੇ, ਵਿਆਹ ਸ਼ਾਦੀ ਤੇ, ਕਿਸੇ ਸਕੂਲ ਕਾਲਜ ਦੇ ਵਿੱਚ, ਤਾਂ ਲੋਕ ਇੱਕ ਦੂਜੇ ਨੂੰ ਧੱਕੇ ਮਾਰ ਕੇ ਉਹ ਜੋ ਗਿੱਧਾ, ਉਹ ਜੋ ਪ੍ਰੋਗਰਾਮ ਭੰਗੜੇ ਦਾ, ਉਹ ਵੇਖਣਗੇ, ਖੁਦ ਨੱਚਣਗੇ ਤੇ ਆਪਣੇ ਆਪ ਨੂੰ ਸਮਝਣਗੇ ਕਿ ਅਸੀਂ ਪੰਜਾਬੀ ਹਾਂ, ਸਾਡੀ ਜੋ ਪਹਿਚਾਣ ਉਹ ਭੰਗੜੇ ਤੋਂ ਹੀ ਹੈ। ਕਿੰਨੇ ਇੱਕ ਦੁੱਖ ਦੀ ਗੱਲ ਹੈ ਕਿ ਇੱਕ ਪਾਸੇ ਜੇਕਰ ਕੋਈ ਢਾਡੀ ਜਥਾ ਮਹਾਰਾਜਾ ਰਣਜੀਤ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਯੋਧਿਆਂ ਦੇ ਇਤਿਹਾਸ ਨੂੰ ਵਰਣਨ ਕਰਦੇ ਹੋਣ, ਤਾਂ ਇੱਕ ਪਾਸੇ ਭੰਗੜਾ ਚੱਲਦਾ ਹੋਵੇ, ਤਾਂ ਮੈਂ ਦਾਅਵੇ ਦੇ ਨਾਲ ਕਹਿੰਦੀ ਹਾਂ ਕਿ ਅੱਜ ਦੇ ਸਮੇਂ ਦੇ ਜੋ ਨੌਜਵਾਨ, ਜਿਨ੍ਹਾਂ ਦੀ ਸੋਚ ਬਹੁਤ ਜ਼ਿਆਦਾ ਗਿਰ ਚੁੱਕੀ, ਜਿਨ੍ਹਾਂ ਦੀ ਸੋਚ ਸਿਰਫ ਨਚਾਰਾਂ ਤੱਕ ਰਹਿ ਗਈ ਹੈ, ਤਾਂ ਭੀੜ ਹੈ ਜਿਹੜੀ ਉਹ ਸਿਰਫ ਭੰਗੜੇ ਵੱਲ ਹੀ ਹੋਵੇਗੀ। ਕਿੰਨੇ ਇੱਕ ਅਫਸੋਸ ਦੀ ਗੱਲ ਹੈ। ਸਕੂਲਾਂ ਕਾਲਜਾਂ ਦੇ ਵਿੱਚ 15 ਅਗਸਤ, 26 ਜਨਵਰੀ ਦੇ ਮਹੀਨਾ ਮਹੀਨਾ ਪਹਿਲਾਂ ਜੋ ਸਕੂਲ ਦੇ ਪ੍ਰਿੰਸੀਪਲ ਆ, ਟੀਚਰ ਆ, ਉਹ ਭੰਗੜੇ ਦੀ ਜੋ ਟ੍ਰੇਨਿੰਗ ਆ, ਗਿੱਧੇ ਦੀ ਟ੍ਰੇਨਿੰਗ ਕੁੜੀਆਂ ਨੂੰ ਦੇਣਗੇ। ਪਰ ਜੋ ਸਾਡਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ ਜੀ ਵਰਗੇ ਮਹਾਨ ਯੋਧੇ, ਜਦੋਂ ਅਸੀਂ ਇਹਨਾਂ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਕਿੱਦਾਂ ਇਹਨਾਂ ਨੇ ਭਗਤੀ ਸ਼ਕਤੀ ਦੇ ਨਾਲ ਜੋ ਇੱਕ ਸਿੱਖ ਰਾਜ ਉਹ ਕਾਇਮ ਕੀਤਾ, ਉੱਥੇ ਰਾਜ ਕੀਤਾ ਜਿੱਥੇ ਆਮ ਲੋਕ ਕੋਈ ਸੋਚ ਨਹੀਂ ਸਕਦੇ ਉਹਨਾਂ ਦੇ ਸਮੇਂ ਦੇ ਵਿੱਚ। ਤੇ ਅੱਜ ਜੇਕਰ ਸਾਡੇ ਸਮਾਜ ਦੇ ਹਾਲਾਤ ਬੁਰੇ ਹੋਏ ਹਨ, ਖਾਸ ਕਰਕੇ ਪੰਜਾਬ ਦੇ, ਤਾਂ ਮੇਨ ਕਾਰਨ ਇਹੀ ਹੈ ਕਿ ਸਾਡੀ ਸੋਚ, ਸਾਡੀ ਜੋ ਮਾਨਸਿਕਤਾ ਹੈ ਪੰਜਾਬ ਦੇ ਨੌਜਵਾਨਾਂ ਦੀ, ਉਹਨਾਂ ਨੂੰ ਮਾਰਿਆ ਗਿਆ ਹੈ। ਸਕੂਲਾਂ ਦੇ ਵਿੱਚ ਹੀ ਇਹ ਜੋ ਟ੍ਰੇਨਿੰਗ ਦਿੱਤੀ ਜਾਂਦੀ ਕਿ ਪੰਜਾਬੀ ਦਾ ਮਤਲਬ ਹੀ ਸਿਰਫ ਭੰਗੜਾ ਜਾਂ ਗਿੱਧੇ ਤੱਕ ਜਾਂ ਸਿਰਫ ਮਨੋਰੰਜਨ ਤੱਕ, ਹੱਸ ਲਿਆ, ਟਿੱਚਰਾਂ ਕਰ ਲਈਆਂ ਇੱਕ ਦੂਜੇ ਨੂੰ, ਤੇ ਇਹ ਪੰਜਾਬੀਆਂ ਦਾ ਜੋ ਸੁਭਾਅ ਹੈ। ਪਰ ਨਹੀਂ, ਜੇਕਰ ਅਸੀਂ ਪੰਜਾਬੀਆਂ ਦਾ, ਜੇਕਰ ਅਸੀਂ ਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਪਤਾ ਚੱਲਦਾ ਕਿ ਅਸੀਂ ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਲੋਕਾਂ ਦੀ ਜੋ ਸੋਚ ਆ ਉਹ ਗਿਰ ਚੁੱਕੀ ਆ। ਸੋ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ ਹੈ, ਮੈਂ ਇਹ ਬੇਨਤੀ ਕਰਾਂਗੀ ਕਿ ਜੇਕਰ ਕਿਸੇ ਵੀ ਮਾਮੂਲੀ ਜਿਹੀ ਚੀਜ਼ ਹੈ, ਖਾਣ ਵਾਲੀ ਚੀਜ਼, ਇੱਕ ਪਾਸੇ ਫਾਸਟ ਫੂਡ, ਬਰਗਰ, ਨਿਊਡਲ ਰੱਖੇ ਹੋਣ ਤੇ ਦੂਜੇ ਪਾਸੇ ਕੋਈ ਪੌਸ਼ਟਿਕ ਚੀਜ਼, ਸੰਤੁਲਿਤ ਭੋਜਨ ਪਿਆ ਹੋਵੇ, ਤਾਂ ਬਹੁਤ ਸਾਰੇ ਜੋ ਲੋਕ ਆ ਉਹ ਬਰਗਰ ਪੀਜ਼ੇ ਨੂੰ ਹੀ ਖਾਣਗੇ। ਕਿਉਂ? ਕਿਉਂਕਿ ਲੋਕਾਂ ਦੀ ਸੋਚ ਜੋ ਘਟੀਆ ਚੀਜ਼ ਹੈ, ਘਟੀਆ ਲੋਕ ਘਟੀਆ ਚੀਜ਼ ਨੂੰ ਹੀ ਪਸੰਦ ਕਰਦੇ ਹਨ। ਸੋ ਹਮੇਸ਼ਾ ਚੰਗੀ ਚੀਜ਼, ਜੋ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ, ਜੋ ਚੀਜ਼ ਤੁਹਾਨੂੰ ਇੱਕ ਅਲੱਗ ਲੈਵਲ ਤੇ ਲੈ ਕੇ ਜਾਂਦੀ ਹੈ, ਉੱਥੇ ਭੀੜ ਘੱਟ ਹੁੰਦੀ ਹੈ। ਹਮੇਸ਼ਾ ਆਪਣਾ ਉਹ ਰਸਤਾ ਚੁਣੋ ਜੋ ਚੰਗੇ ਲੋਕਾਂ ਦਾ, ਉਹ ਚਾਹੇ ਘੱਟ ਹੀ ਹੋਣ, ਚਾਹੇ ਉਹਨਾਂ ਜ਼ਿਆਦਾ ਲੋਕਾਂ ਦੀ ਜਿੱਥੇ ਭੀੜ ਹੋਵੇਗੀ, ਸਮਝੋ ਕਿ ਉਹ ਜੋ ਥਾਂ ਵਾ ਉਹ ਇੱਕ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਹੈ ਜਿਹਨੂੰ ਬਹੁਤ ਸਾਰੇ ਲੋਕ ਪਸੰਦ ਕਰਦੇ ਹਨ। ਤੇ ਪਰ ਜਿਨ੍ਹਾਂ ਚੀਜ਼ਾਂ ਨੂੰ ਬਹੁਤ ਘੱਟ ਲੋਕ ਪਸੰਦ ਕਰਦੇ ਹਨ, ਅਸਲ ਦੇ ਵਿੱਚ ਉਹ ਇੱਕ ਬਹੁਤ ਸਫਲਤਾ ਵਾਲੀ ਗੱਲ ਹੁੰਦੀ ਹੈ, ਇੱਕ ਬਹੁਤ ਪਾਵਰਫੁਲ ਵਾਲੀ ਗੱਲ ਹੁੰਦੀ ਹੈ। ਸੋ ਆਪਣੇ ਇਤਿਹਾਸ ਤੋਂ ਜਾਣੂ।